ਕੇਂਦਰ ਸਰਕਾਰ ਵੱਲੋਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਗੁਰਪੁਰਬ ਤੇ ਪਾਕਿਸਤਾਨ ਜਾਣ ਵਾਲੇ ਜਥੇ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਤੇ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਕੁਝ ਸੁਰੱਖਿਆ ਕਾਰਨਾਂ ਕਰਕੇ ਇਹ ਜਿਹੜੀ ਰੋਕ ਹੈ, ਇਹ ਲਗਾਈ ਗਈ ਹੈ। ਪਰ ਇੱਥੇ ਸਵਾਲ ਇਹ ਉੱਠਦੇ ਆ ਕਿ ਜੇ ਦੂਜੇ ਪਾਸੇ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟ ਦੇ ਮੈਚ ਹੋ ਸਕਦੇ ਆ, ਮੈਚ ਚੱਲ ਰਹੇ ਆ ਤੇ ਉਸ ਦੇ ਉੱਤੇ ਕਿਸੇ ਨੇ ਕੋਈ ਸਵਾਲ ਨਹੀਂ ਉਠਾਇਆ, ਕੋਈ ਕਿੰਤੂ ਨਹੀਂ ਪਰੰਤੂ ਨਹੀਂ ਹੋਇਆ, ਪਰ ਜੋ ਸੰਗਤ ਹਰ ਸਾਲ ਦੀ ਸਾਲ ਪੰਜਾਬ, ਰਾਜਸਥਾਨ, ਹਰਿਆਣਾ ਜਾਂ ਆਪਣੇ ਸਾਰੇ ਦੇਸ਼ ਦੇ ਵਿੱਚੋਂ ਜੋ ਗੁਰੂ ਨਾਨਕ ਨਾਮ ਲੇਵਾ ਸੰਗਤ ਹਰ ਸਾਲ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਦੇ ਲਈ ਪਾਕਿਸਤਾਨ ਜਾਂਦੀ ਹੈ ਤੇ ਉੱਥੇ ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਕਰਦੀ ਹੈ, ਤਾਂ ਉਹਨਾਂ ਦੇ ਉੱਤੇ ਰੋਕ ਕਿਉਂ ਲਗਾਈ ਜਾ ਰਹੀ ਹੈ? ਇਸ ਬਾਰੇ ਸਵਾਲ ਉੱਠ ਰਹੇ ਆ, ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਪਰ ਜਦੋਂ ਦੂਸਰੇ ਪਾਸੇ ਮੈਚ ਹੋ ਰਹੇ ਆ, ਪਾਕਿਸਤਾਨ ਭਾਰਤ ਦੇ ਮੈਚ ਚੱਲ ਰਹੇ ਆ, ਉੱਥੇ ਕੋਈ ਸਵਾਲ ਨਹੀਂ ਉੱਠ ਰਿਹਾ, ਉੱਥੇ ਕੋਈ ਨਹੀਂ ਪੁੱਛ ਰਿਹਾ ਕਿ BCC ICC ਦਾ ਕੌਣ ਚੇਅਰਮੈਨ ਆ ਜਾਂ ਕਿਹਨਾਂ ਦੇ ਕਹਿਣ ਤੇ ਮੈਚ ਹੋ ਰਹੇ ਆ। ਕੋਈ ਇਸ ਦੇ ਉੱਤੇ ਸਵਾਲ ਨਹੀਂ ਕਰ ਰਿਹਾ। ਸੋ SGPC ਨੇ ਜ਼ਰੂਰ ਇਸ ਦੇ ਉੱਤੇ ਸਵਾਲ ਉਠਾਏ ਆ, ਜ਼ਰੂਰ ਉਹਨਾਂ ਨੇ ਜ਼ਰੂਰ ਕਿਹਾ ਕਿ ਕੇਂਦਰ ਸਰਕਾਰ ਇਸ ਤੇ ਮੁੜ ਵਿਚਾਰ ਕਰੇ, ਮੁੜ ਇਸ ਜੋ ਰੋਕ ਲਗਾਈ ਗਈ ਹੈ, ਇਸ ਨੂੰ ਮੁੜ ਦੁਬਾਰਾ ਤੋਂ ਸਾਰਾ ਕੁਛ ਚੈੱਕ ਕੀਤਾ ਜਾਵੇ ਤੇ ਜੋ ਸੰਗਤ ਜਾਣਾ ਚਾਹੁੰਦੀ ਹੈ ਪਾਕਿਸਤਾਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਗੁਰਪੁਰਬ ਤੇ, ਉਹਨਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਤੇ ਪਰ ਤੁਹਾਨੂੰ ਇੱਥੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਟਾਈਮ ਦੇ ਉੱਤੇ ਚਾਰ ਅਕਾਲੀ ਦਲ ਬਣੇ ਹੋਏ ਹਨ, ਜਿਨ੍ਹਾਂ ਵਿੱਚੋਂ ਅਕਾਲੀ ਦਲ ਵਾਰਸ ਪੰਜਾਬ ਦੇ, ਜਿਨ੍ਹਾਂ ਦੇ ਕਿ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਇਸ ਟਾਈਮ ਤੇ ਉਹਨਾਂ ਦੇ ਬਾਪੂ ਜੀ ਵੇਖ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਹੈ, ਪਰ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਇੱਕ ਜੋ ਕਿ ਗਿਆਨੀ ਹਰਪ੍ਰੀਤ ਸਿੰਘ ਦੁਆਰਾ ਬਣਾਇਆ ਗਿਆ ਅਕਾਲੀ ਦਲ ਹੈ। ਇਹ ਚਾਰੇ ਅਕਾਲੀ ਦਲ ਜੋ ਕਿ ਆਪਣੇ ਆਪ ਨੂੰ ਪੰਥਕ ਦੱਸਦੇ ਹਨ, ਪਰ ਇਹਨਾਂ ਦੇ ਵੱਲੋਂ ਹਜੇ ਤੱਕ ਕੋਈ ਇਸ ਜੋ ਰੋਕ ਲਗਾਈ ਗਈ ਹੈ, ਇਸ ਦੇ ਉੱਤੇ ਕੋਈ ਵੀ ਬਿਆਨ ਤੱਕ ਨਹੀਂ ਆਇਆ। ਇੱਥੇ ਇਹਨਾਂ ਦਾ ਹੱਕ ਬਣਦਾ ਸੀ ਇਹਨਾਂ ਚਾਰੇ ਅਕਾਲੀ ਦਲਾਂ ਦਾ ਕਿ ਕੇਂਦਰ ਸਰਕਾਰ ਨੂੰ ਸਵਾਲ ਕਰਦੇ ਕਿ ਸੰਗਤ ਨੂੰ, ਜੋ ਜਥਾ ਜਾਂਦਾ ਹੈ ਪਾਕਿਸਤਾਨ, ਉਸ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਜੇ ਇੱਕ ਪਾਸੇ ਮੈਚ ਹੋ ਸਕਦੇ ਆ ਤਾਂ ਫਿਰ ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪਾਕਿਸਤਾਨ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਇਹ ਇੱਕ ਦੂਹਰਾ ਮਾਪਦੰਡ ਕਿਉਂ ਹੋ ਰਿਹਾ ਹੈਗਾ? ਕਿਉਂਕਿ ਆਪਾਂ ਵੇਖਿਆ ਇਸ ਤੋਂ ਪਹਿਲਾਂ ਜੇ ਕੁਛ ਪੰਜਾਬ ਦੇ ਨੌਜਵਾਨਾਂ ਦੀਆਂ ਪੰਜਾਬੀ ਫਿਲਮਾਂ ਆਉਂਦੀਆਂ, ਜਿਸ ਦੇ ਵਿੱਚ ਕਿ ਪਾਕਿਸਤਾਨ ਦੇ ਕੁਛ ਐਕਟਰ ਪਲੇ ਕਰਦੇ ਨੇ, ਤੇ ਉਹਨਾਂ ਫਿਲਮਾਂ ਦੇ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ। ਤਾਂ ਜੋ ਮੈਚ ਹੋ ਰਹੇ ਆ ਪਾਕਿਸਤਾਨ ਦੇ ਨਾਲ, ਤੇ ਫਿਰ ਉਹਨਾਂ ਦੇ ਉੱਤੇ ਰੋਕ ਕਿਉਂ ਨਹੀਂ ਲਾਈ ਜਾਂਦੀ? ਇਹ ਸਵਾਲ ਉੱਠਣੇ ਲਾਜ਼ਮੀ ਆ, ਸਵਾਲ ਕਰਨੇ ਬਣਦੇ ਨੇ। ਕੁਛ ਲੋਕ ਆਵਾਜ਼ ਉਠਾ ਰਹੇ ਆ, ਪਰ ਜਿਵੇਂ ਆਪਾਂ ਵੇਖਿਆ ਜਾਵੇ ਤਾਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਨਹੀਂ ਪਹੁੰਚ ਸਕਦੀ। ਤੇ ਇੱਥੇ ਲੋੜ ਹੈ ਜੋ ਪੰਜਾਬ ਦੇ ਵਿੱਚ ਪਾਰਟੀਆਂ ਵਰਕ ਕਰ ਰਹੀਆਂ, ਜਿਨ੍ਹਾਂ ਦੀ ਪਹੁੰਚ ਹੈਗੀ ਹੈ ਕੇਂਦਰ ਤੱਕ, ਉਹ ਸਵਾਲ ਕਰਨ ਇਹਨਾਂ ਚੀਜ਼ਾਂ ਦੇ ਉੱਤੇ। ਉਹਨਾਂ ਦਾ ਸਵਾਲ ਕਰਨਾ ਬਣਦਾ ਵੀ ਹੈ, ਕਿਉਂਕਿ ਲੋਕਾਂ ਨੂੰ ਇਹਨਾਂ ਪਾਰਟੀਆਂ ਦੇ ਉੱਤੇ ਯਕੀਨ ਆ। ਜੋ ਲੋਕ ਇਹਨਾਂ ਪਾਰਟੀਆਂ ਦੇ ਨਾਲ ਜੁੜੇ ਹੋਏ ਆ, ਉਹ ਪਾਰਟੀਆਂ ਦੇ ਉੱਤੇ ਯਕੀਨ ਰੱਖਦੇ ਆ, ਤੇ ਜੋ ਵੀ ਇਹ ਇਹਨਾਂ ਨੂੰ ਪ੍ਰਬੰਧ ਕਰ ਰਹੇ ਆ, ਪਾਰਟੀਆਂ ਨੂੰ ਚਲਾ ਰਹੇ ਆ, ਪ੍ਰਧਾਨ ਹਨ, ਉਹਨਾਂ ਲੋਕਾਂ ਨੂੰ ਇਹ ਆਸ ਹੈਗੀ ਹੈ ਕਿ ਉਹ ਪਾਰਟੀਆਂ ਕੇਂਦਰ ਸਰਕਾਰ ਨਾਲ ਗੱਲ ਕਰਨ ਤੇ ਜੋ ਜਥਾ ਹਰ ਵਾਰ ਦੀ ਤਰ੍ਹਾਂ ਪਾਕਿਸਤਾਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਜਾਂਦਾ, ਤਾਂ ਉਹਨਾਂ ਨੂੰ ਆਗਿਆ ਦਿੱਤੀ ਜਾਵੇ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ, ਇਹ ਜੋ ਮੈਚ ਚੱਲ ਰਹੇ ਆ ਤੇ ਜੋ ਪੰਜਾਬ ਦੀਆਂ ਫਿਲਮਾਂ ਬੈਨ ਕੀਤੀਆਂ ਗਈਆਂ, ਇਹਨਾਂ ਬਾਰੇ। ਵੇਖੋ ਤੁਸੀਂ, ਦਿਲਜੀਤ ਦੀ ਫਿਲਮ ਆਈ ਸੀ, ਉਸ ਤੇ ਰੋਕ ਲਗਾ ਦਿੱਤੀ ਗਈ ਉਹ ਫਿਲਮ, ਕਿਉਂਕਿ ਲੋਕਾਂ ਨੇ ਵਿਰੋਧ ਕੀਤਾ। ਤੇ ਕੁਛ ਲੋਕ ਤਾਂ ਖਾਲਿਸਤਾਨ ਨਾਲ ਜੋੜ ਦਿੰਦੇ ਆ ਕਿ ਇਹ ਖਾਲਿਸਤਾਨੀ ਹੈ, ਅੱਤਵਾਦੀ, ਇਹਨਾਂ ਦੀ ਫਿਲਮ, ਕਿਉਂਕਿ ਜਦੋਂ ਰੋਕ ਲੱਗ ਗਈ ਤਾਂ ਲੋਕਾਂ ਨੇ ਵਿਰੋਧ ਕਰਨਾ ਸੀਗਾ, ਲੋਕਾਂ ਨੇ ਵਿਰੋਧ ਕੀਤਾ, ਠੀਕ ਹੈ। ਪਰ ਉਹੀ ਲੋਕ ਜਦੋਂ ਮੈਚ ਚੱਲ ਰਿਹਾ ਸੀ ਭਾਰਤ ਪਾਕਿਸਤਾਨ ਦਾ, ਤਾਂ ਉਸ ਦੇ ਉੱਤੇ ਕੁਛ ਨਹੀਂ ਬੋਲਦੇ ਸੀ, ਕਿਉਂਕਿ ਜੇ ਉਹ ਵਿਰੋਧ ਕਰਦੇ ਸੀ ਤਾਂ ਆਪਾਂ ਨੂੰ ਸਭ ਨੂੰ ਪਤਾ ਕਿ ਚੇਅਰਮੈਨ ਕੌਣ ਆ BCCI ਦਾ ਤੇ ਸਵਾਲ ਕਿਹਨਾਂ ਦੇ ਉੱਤੇ ਜਾਂਦੇ ਆ। ਹੁਣ ਇੱਥੇ ਆਪਾਂ ਗੱਲਬਾਤ ਕਰਦੇ ਹਾਂ ਗੋਦੀ ਮੀਡੀਆ ਦੀ, ਜਿਨ੍ਹਾਂ ਨੇ ਕਿ ਜਦੋਂ ਫਿਲਮਾਂ ਆਈਆਂ ਪੰਜਾਬੀਆਂ ਦੀਆਂ ਤਾਂ ਬਹੁਤ ਰੌਲਾ ਪਾਇਆ ਕਿ ਇਹ ਦੇਸ਼ ਦੇ ਨਾਲ ਨਹੀਂ ਖੜ੍ਹਦੇ, ਇਹ ਐਂ ਨਹੀਂ ਕਰਦੇ, ਇਹ ਪਾਕਿਸਤਾਨ ਦੇ ਨਾਲ ਕਿਉਂ ਫਿਲਮ ਕਰ ਰਹੇ। ਉਹਨਾਂ ਦੇ ਐਕਟਰਾਂ ਨੂੰ ਲੈ ਕੇ ਪੁਲਵਾਮਾ ਦਾ ਅਟੈਕ ਹੋਇਆ ਸੀ, ਉਹ ਬਹੁਤ ਹੀ ਦੁਖਦਾਈ ਘਟਨਾ ਸੀ, ਉਹਦਾ ਸਾਰਿਆਂ ਨੂੰ ਦੁੱਖ ਆ। ਪਰ ਜਦ ਇਹ ਮੈਚ ਹੋ ਰਿਹਾ ਸੀ ਪਾਕਿਸਤਾਨ ਦਾ ਤੇ ਭਾਰਤ ਦਾ, ਜੋ ਚੱਲ ਰਿਹਾ ਏਸ਼ੀਆ ਕੱਪ ਦੇ ਵਿੱਚ, ਉੱਥੇ ਕਿਸੇ ਗੋਦੀ ਮੀਡੀਆ ਦਾ ਮੂੰਹ ਨਹੀਂ ਖੁੱਲ੍ਹਿਆ ਕਿ ਉਹ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਨੂੰ ਸਵਾਲ ਕਰਨ ਕਿ ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਇਹ ਮੈਚ ਰੋਕਿਆ ਜਾਵੇ, ਉਹਦੇ ਤੇ ਰਿਪੋਰਟਾਂ ਬਣਾਉਂਦੇ, ਹੈ ਨਾ, ਉੱਥੇ ਰੌਲਾ ਪਾਉਂਦੇ, ਪਰ ਨਹੀਂ, ਉੱਥੇ ਕੋਈ ਰੌਲਾ ਨਹੀਂ ਪਾਇਆ ਗਿਆ, ਕੋਈ ਗੱਲਬਾਤ ਨਹੀਂ ਹੋਈ। ਸੋ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਇਹ ਇੱਦਾਂ ਕਿਉਂ ਕੀਤਾ ਜਾ ਰਿਹਾ ਹੈਗਾ? ਸੋ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ, ਵੀਡੀਓ ਸ਼ੇਅਰ ਕਰਿਓ ਤਾਂ ਕਿ ਇਹ ਆਪਣਾ ਮੈਸੇਜ ਆ ਜਿਹੜਾ ਇਹ ਪਹੁੰਚਦਾ ਹੋ ਸਕੇ ਤੇ ਜੋ ਨੁਮਾਇੰਦੇ ਹਨ ਪੰਜਾਬ ਦੇ, ਜਿਨ੍ਹਾਂ ਦੀ ਅਪਰੋਚ ਹੈ ਸੈਂਟਰ ਤੱਕ, ਉਹ ਜ਼ਰੂਰ ਗੱਲਬਾਤ ਕਰਨ ਤੇ ਜੋ ਜੱਥਾ ਹਰ ਵਾਰ ਦੀ ਤਰ੍ਹਾਂ ਪਾਕਿਸਤਾਨ ਜਾਂਦਾ, ਉਹਨਾਂ ਨੂੰ ਜਾਣ ਦੀ ਆਗਿਆ ਦਿੱਤੀ ਜਾਵੇ। ਪਰ ਹਾਂ, ਹੋ ਸਕਦਾ ਕੁਛ ਰੀਜਨ ਹੋ ਸਕਦੇ ਆ ਸਿਕਿਉਰਿਟੀ ਨੂੰ ਲੈ ਕੇ ਜਾਂ ਕਿਵੇਂ ਵੀ, ਤਾਂ ਉਹ ਉਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕਰਕੇ ਪਾਕਿਸਤਾਨ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਸੁਰੱਖਿਆ ਵਧਾਈ ਜਾਵੇ। ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ, ਵੀਡੀਓ ਸ਼ੇਅਰ ਕਰਿਓ ਤਾਂ ਕਿ